ਕਹਾਣੀ ਤੇ ਸ਼ੱਕ। ਬਿਊਰੋ ਚੀਫ ਦਵਿੰਦਰ ਸਿੰਘ, ਗੁਰਦਾਸਪੁਰ। ਗੁਰਦਾਸਪੁਰ ਥਾਣਾ ਸਿਟੀ ਦੇ ਬਾਹਰ ਬੀਤੀ ਸ਼ਾਮ ਹੋਏ ਧਮਾਕੇ ਵਿੱਚ ਤਿੰਨ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ, ਜਿਨ੍ਹਾਂ ਵਿੱਚ ਦੋ ਔਰਤਾਂ ਵੀ ਸ਼ਾਮਿਲ ਹਨ। ਜ਼ਖਮੀਆਂ ਨੇ ਕੈਮਰੇ ਦੇ ਸਾਹਮਣੇ ਆ ਕੇ ਪੁਲਿਸ ਦੀ ਟਰੱਕ ਦਾ ਟਾਇਰ ਫਟਣ ਵਾਲੀ ਕਹਾਣੀ ਤੇ ਸ਼ੱਕ ਵਿਅਕਤ ਕੀਤਾ ਹੈ। ਉੱਥੇ ਹੀ ਜ਼ਖਮੀਆਂ ਦਾ ਕਹਿਣਾ ਹੈ ਕਿ ਪੁਲਿਸ ਨੂੰ ਜਾਂਚ ਕਰਕੇ ਸਾਰੀ ਸਥਿਤੀ ਸਾਫ਼ ਕਰਨੀ ਚਾਹੀਦੀ ਹੈ, ਕਿਉਂਕਿ ਜੇਕਰ ਉਨ੍ਹਾਂ ਦੇ ਸਰੀਰ ਤੇ ਗਰਨੇਡ ਦੇ ਸ਼ਰਲੇ ਲੱਗੇ ਹਨ ਤਾਂ ਉਸੇ ਹਿਸਾਬ ਨਾਲ ਉਹ ਆਪਣਾ ਇਲਾਜ ਕਰਵਾ ਸਕਣ। ਦੱਸ ਦਈਏ ਕਿ ਜ਼ਖਮੀਆਂ ਵਿੱਚੋਂ ਇੱਕ ਰਾਕੇਸ਼ ਕੁਮਾਰ ਪੀਜੀਆਈ ਚੰਡੀਗੜ੍ਹ ਬੈਠੇ ਦਾਖਲ ਹੈ, ਜੋ ਆਪਣੀ ਪਤਨੀ ਨਾਲ ਸਕੂਟੀ ਤੇ ਆਪਣੇ ਘਰ ਵਾਪਸ ਜਾ ਰਿਹਾ ਸੀ ਤਾਂ ਅਚਾਨਕ ਵਿਸਫੋਟ ਤੋਂ ਬਾਅਦ ਕੋਈ ਚੀਜ਼ ਉਸ ਦੀ ਅੱਖ ਤੇ ਆ ਵੱਜੀ, ਜਿਸ ਕਾਰਨ ਉਸ ਦੀ ਅੱਖ ਪੂਰੀ ਤਰ੍ਹਾਂ ਨਾਲ ਡੈਮੇਜ ਹੋ ਗਈ ਹੈ, ਜਦਕਿ ਉਸ ਦੀ ਪਤਨੀ ਅਨੂ ਦੇ ਵੀ ਸਿਰ ਤੇ ਸੱਟ ਲੱਗੀ ਅਤੇ ਉਹ ਵੀ ਜ਼ਖਮੀ ਹੋ ਗਈ। ਦੂਜੀ ਜ਼ਖਮੀ ਔਰਤ ਜੋ ਸੜਕ ਤੋਂ ਲੰਘ ਰਹੇ ਸੀ, ਦੇ ਸਰੀਰ ਤੇ ਪੰਜਾਹ ਦੇ ਕਰੀਬ ਛੋਟੇ-ਛੋਟੇ ਜ਼ਖਮ ਹੋਏ ਹਨ। ਪੁਲਿਸ ਅਧਿਕਾਰੀਆਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਟਰੱਕ ਦਾ ਟਾਇਰ ਫਟਣ ਕਾਰਨ ਧਮਾਕਾ ਹੋਇਆ ਸੀ ਅਤੇ ਸੜਕ ਤੇ ਪਈ ਬਜਰੀ ਨਾਲ ਇਹ ਲੋਕ ਜ਼ਖਮੀ ਹੋਏ ਹਨ, ਜਦਕਿ ਦੂਜੇ ਪਾਸੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਵੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਥਾਣੇ ਦੇ ਬਾਹਰ ਗਰਨੇਡ ਧਮਾਕੇ ਦਾ ਦਾਅਵਾ ਕੀਤਾ ਜਾ ਰਿਹਾ ਹੈ ਤੇ ਇਸ ਦੀ ਜ਼ਿੰਮੇਵਾਰੀ ਖਾਲਿਸਤਾਨ ਲਿਬਰੇਸ਼ਨ ਆਰਮੀ ਵੱਲੋਂ ਲਈ ਗਈ ਹੈ।
ਸ਼ਰਮਾ ਨਾਮ ਹੈ ਮੇਰਾ ਤੇ ਮੈਂ ਉਹ ਜਿਹੜਾ City ਹੈਗੀ, ਉਹਦੇ ਲਾਗੇ ਲੰਘਦੀ ਪਈ ਸੀ।
ਡਾਊਨਲੋਡ ਲਿੰਕ H T T.
ਥਾਣੇ ਲਾਗੋਂ?
ਥਾਣੇ ਲਾਗੋਂ ਤੇ ਲੰਘਦੀ ਪਈ ਸੀ ਤੇ ਇੱਕਦਮ ਹੀ ਧਮਾਕਾ ਹੋਇਆ ਬੜੀ ਜ਼ੋਰ ਦੀ, ਤੇ ਮੈਂ ਉ- ਕਾਫੀ ਫਿਟ ਉੱਪਰ ਉਛਲ ਕੇ ਤੇ ਨੀਚੇ ਗਿਰੀ। ਧੂੰਆਂ ਬਹੁਤ ਜ਼ਿਆਦਾ ਸੀ ਤੇ ਮੇਰੇ ਬਾਡੀ 'ਚ ਬਹੁਤ ਕੁਝ ਚੁੱਭਿਆ ਉਸ ਟਾਈਮ। ਤੇ ਉਹ ਉਸ ਟਾਈਮ ਮੈਨੂੰ ਬਿਲਕੁਲ ਵੀ ਨਹੀਂ ਹੋਸ਼ ਸੀ ਕਿ ਮੈਂ ਕਿੱਥੇ ਡਿੱਗੀ ਹਾਂ, ਕਿ ਧੂੰਆਂ ਬਹੁਤ ਜ਼ਿਆਦਾ ਸੀ ਤੇ ਜਿੱਦਾਂ ਬੰਬ ਫਟਿਆ ਹੁੰਦਾ ਉਸ ਤਰ੍ਹਾਂ ਦਾ ਧਮਾਕਾ ਸੀ ਤੇ ਧੂੰਆਂ ਧੂੰਆਂ ਸੀ। ਤੇ ਉਸ ਟਾਈਮ ਇੱਕ ਪੁਲਿਸ ਦੀ ਗੱਡੀ ਲੰਘਦੀ ਪਈ ਸੀ। ਮੈਂ ਲੋਕਾਂ ਨੂੰ ਆਵਾਜ਼ ਮਾਰੀ, ਗੱਡੀ ਨਹੀਂ ਰੁਕੀ। ਇੱਕ ਪੁਲਿਸ ਦੀ ਗੱਡੀ ਲੰਘਦੀ ਪਈ ਸੀ ਤੇ ਮੈਂ ਇਸ਼ਾਰਾ ਕੀਤਾ, ਉਹ ਰੁਕ ਗਈ। ਉਹਨਾਂ ਨੇ ਫਿਰ ਮੈਨੂੰ ਗੱਡੀ 'ਚ ਬਿਠਾਇਆ ਤੇ ਮੇਰਾ ਐਡਰੈਸ ਪੁੱਛਿਆ। ਬਾਕੀ ਦੀ ਜੇ ਸਿਟੀ ਦੇ ਥਾਣੇ ਦੇ ਜਿਹੜੇ ਪੁਲਿਸ ਸੀ, ਸਾਰੇ ਬਾਹਰ ਆ ਗਏ। ਫਿਰ ਐਡਰੈਸ ਪੁੱਛ ਕੇ ਮੈਨੂੰ ਮੇਰੇ ਘਰ, ਮੈਂ ਕਿਹਾ ਸੀ ਮੈਨੂੰ ਸਿਵਲ, ਮੈਨੂੰ ਹਸਪੀਟਲ 'ਚ ਛੱਡ ਦਿਓ ਤੇ ਮੈਂ ਬਹੁਤ ਜ਼ਿਆਦਾ ਜ਼ਖਮੀ ਹੋਈ ਦੀ ਹਾਂ। ਤੇ ਉਹ ਕਹਿੰਦੇ, ਨਹੀਂ, ਤੁਹਾਡਾ ਐਡਰੈਸ ਦੱਸੋ, ਮੈਂ ਤੁਹਾਡੇ ਘਰ ਛੱਡ ਆਉਂਦਾ ਵਾਂ। ਉਹ ਫਿਰ ਸਾਡੇ ਦੁਕਾਨ 'ਤੇ, ਸਾਡੇ ਸ਼ੋਪ 'ਚ ਮੈਨੂੰ ਛੱਡ ਕੇ ਫਿਰ ਚਲੇ ਗਏ।
ਕਿੰਨੇ ਵਜੇ ਦੀ ਘਟਨਾ ਸਾਰੀ?
ਇਹ ਅੱਠ ਵਜੇ ਦੀ ਸਾਰੀ ਘਟਨਾ, ਸ਼ਾਮ ਨੂੰ।
ਅੱਠ ਸਾਢੇ ਅੱਠ, ਅੱਠ ਸਵਾ ਅੱਠ ਦੀ ਹੋਣੀ ਹੈ।
ਤੁਹਾਡੇ ਕਿੰਨੀ ਜਗ੍ਹਾ ਜ਼ਖਮ ਹੋਏ ਫਿਰ?
ਹਾਂਜੀ?
ਕਿੰਨੀ ਜਗ੍ਹਾ ਤੇ ਜ਼ਖਮ ਹੋਏ ਤੁਹਾਡੇ ਫਿਰ?
ਜ਼ਖਮ ਕਾਫੀ, ਪੂਰੇ ਬੋਡੀ 'ਚ ਜ਼ਖਮ ਹੈ, ਕੋਈ ਐਸਾ ਹਿੱਸਾ ਨਹੀਂ ਹੈ ਜਿਹਦੇ 'ਚ ਜ਼ਖਮ ਨਾ ਹੋਏ। ਉਹ ਸਾਰੇ ਸ਼ਰਲੇ ਜੇ ਚੁੱਭੇ ਦੇ ਨੇ, ਸਾਰੇ ਛੇਕ ਛੇਕ ਪੂਰੀ ਪਿੱਠ 'ਚ, ਹਿੱਪ 'ਚ, ਪੈਰਾਂ 'ਚ, ਸਿਰ 'ਚ ਬਹੁਤ ਉਹ ਨਿਕਲੇ ਹੈ। ਉਹ ਪੱਥਰ ਜਿਹੇ ਸ਼ਰਲੇ ਜਿਹੇ ਮੇਰੇ ਸਿਰ ਤੋਂ ਹੁਣ ਵੀ ਸਵੇਰੇ ਵੀ ਨਿਕਲੇ ਹੈ। ਪਿੱਠ ਤੋਂ ਵੀ ਇੰਨਾ ਪਲਾਸਟਿਕ ਜਿਹਾ ਕੋਈ ਨਿਕਲਿਆ ਨੀਲੇ ਰੰਗ ਦਾ। ਪੂਰੀ ਬਾਡੀ 'ਚ ਜ਼ਖਮ ਹੈ।
ਜਿਸ ਤਰ੍ਹਾਂ ਕਹਿੰਦੇ ਲਾਗੂ ਕੋਈ ਟਰੱਕ ਲੰਘਿਆ, ਟਾਇਰ ਫਟਿਆ ਕੋਈ?
ਨਹੀਂ, ਟਾਇਰ ਨਹੀਂ ਫਟਿਆ। ਟਾਇਰ ਫਟਣ ਦਾ ਪਤਾ ਲੱਗ ਜਾਂਦਾ, ਇਹ ਟਾਇਰ ਫਟਣ ਦਾ ਨਹੀਂ ਸੀ। ਉਹ ਕੋਈ ਫਟਿਆ, ਕੋਈ ਜਿਸ ਤਰ੍ਹਾਂ ਬੰਬ ਜਿਹਾ ਬੜੀ ਜ਼ੋਰ ਦੀ ਧਮਾਕਾ ਹੁੰਦਾ, ਉਹ ਧਮਾਕਾ ਸੀ ਔਰ ਬਹੁਤ ਧੂੰਆਂ ਸੀ। ਉਸ ਟਾਈਮ ਮੈਨੂੰ ਬਿਲਕੁਲ ਸਮਝ ਨਹੀਂ ਆਈ ਕਿ ਇੰਨਾ ਜ਼ਿਆਦਾ, ਕਿਉਂਕਿ ਉਹ ਫਟਣ ਦੀ ਆਵਾਜ਼ ਦੂਸਰੀ ਹੁੰਦੀ ਹੈ ਟਾਇਰ ਦੀ ਅਤੇ ਬੰਬ ਦੀ, ਇਹ ਟਾਇਰ ਨਹੀਂ ਸੀ।
ਤੁਸੀਂ ਟ੍ਰੀਟਮੈਂਟ ਕਰਾਇਆ ਆਪਣਾ?
ਟਰੀਟਮੈਂਟ ਹੋਇਆ, ਸ਼ੁਰੂ ਹੋਇਆ ਦਾ ਟਰੀਟਮੈਂਟ ਉਸੇ ਵੇਲੇ। ਫਿਰ ਮੇਰੇ ਹਸਬੈਂਡ, ਮੇਰਾ ਬੇਟਾ ਮੈਨੂੰ ਲੈ ਕੇ ਸਿਵਲ ਹਸਪੀਟਲ 'ਚ ਗਏ। ਉਹਨਾਂ ਨੇ ਫਸਟ ਏਡ ਦੇ ਕੇ ਉਹ ਵਾਲੇ ਬੱਬਰੀ 'ਚ ਮੈਨੂੰ ਰੈਫਰ ਕੀਤਾ ਅਤੇ ਉੱਥੇ ਡਰਿਪ ਵਗੈਰਾ ਲੱਗੀ ਰਾਤ ਬਾਰਾਂ ਵਜੇ ਤੱਕ। ਫਿਰ ਘਰ ਛੱਡਿਆ ਮੈਡੀਸਿਨ ਵਗੈਰਾ ਦੇ ਕੇ।
ਮੈਂ ਸ਼ਾਮ ਨੂੰ ਦੁਕਾਨ ਤੇ ਬੈਠਾ ਦਾ ਸੀ ਤੇ ਪੁਲਿਸ ਦੀ ਆ ਕੇ ਗੱਡੀ ਖੜੀ ਹੋਈ ਹੈ ਤੇ ਮੁਲਾਜ਼ਮਾਂ ਨੇ ਦੱਸਿਆ ਕਿ ਇੱਦਾਂ ਤੁਹਾਡੀ ਵਾਈਫ ਦੇ ਜਿਹੜੀ ਹੈ ਨਾ ਉਹ ਸੱਟ ਲੱਗ ਗਈ ਹੈ, ਟਾਇਰ ਫਟਿਆ ਸੀ ਤੇ ਉਹ ਸੱਟ ਲੱਗ ਗਈ ਹੈ ਤੇ ਤੁਸੀਂ ਦੇਖੋ। ਇਹਦੇ ਪੇਸਮੇਕਰ ਪਿਆ ਦਾ ਸੀ ਤੇ ਉਹਨਾਂ ਨੇ ਕਿਹਾ ਵੀ ਇਹ ਕਿ ਇਹਨਾਂ ਦਾ ਇਲਾਜ ਕਰਾਓ। ਮੈਂ ਗਿਆ ਫਟਾਫਟ ਬਾਹਰ ਜਾ ਕੇ ਇਹਨੂੰ ਉਤਾਰਿਆ ਗੱਡੀ 'ਚੋਂ, ਗੱਡੀ 'ਚੋਂ ਲਿਆ ਕੇ ਦੁਕਾਨ 'ਤੇ ਬਿਠਾਇਆ। ਉਹਨਾਂ ਦਾ ਧੰਨਵਾਦ ਕੀਤਾ ਕਿ ਤੁਸੀਂ ਲੈ ਆਏ ਹੋ ਤੇ ਉਹ ਚੱਲ ਗਏ। ਅਸੀਂ ਵੇਖਿਆ ਤੇ ਉਸੇ ਵੇਲੇ ਜਿਹੜਾ ਬਲੱਡ ਬਹੁਤ ਵਗਣ ਲੱਗ ਪਿਆ, ਸਾਰੀ ਦੁਕਾਨ ਦਾ ਜਿਹੜਾ ਫਰਸ਼ ਸੀ ਉਹ ਖੂਨ ਨਾਲ ਭਰ ਗਿਆ। ਫਿਰ ਅਸੀਂ ਬਿਨਾਂ ਟਾਈਮ ਗਵਾਏ ਉਸੇ ਵੇਲੇ ਕਾਰ ਲਿਆਂਦੀ ਹੈ, ਕਾਰ ਦੇ ਉੱਤੇ ਇਹਨੂੰ ਪਾਇਆ ਤੇ ਸਾਹਮਣੇ ਐਮਰਜੈਂਸੀ ਐਮਰਜੈਂਸੀ 'ਚ ਲੈ ਗਏ। ਡਾਕਟਰਾਂ ਨੇ ਵੀ ਉਸੇ ਵੇਲੇ ਅਟੈਂਡ ਕੀਤਾ, ਉਹ ਸਾਰੀ ਦਵਾਈ ਦਵਾਈ ਲਾਈ ਹੈ, ਦਵਾਈ ਦਵਾ ਲਾ ਕੇ ਤੇ ਪਰਚੀ ਬਣ ਗਈ। ਬਾਅਦ 'ਚ ਉਹਨਾਂ ਨੇ ਕਿਹਾ ਕਿ ਤੁਸੀਂ ਬੱਬਰੀ ਜਿਹੜਾ ਇੱਕ ਤੇ ਇਹਦੇ ਸਿਰ ਦੀ ਸਕੈਨਿੰਗ ਕਰਾ ਲਓ, ਕਿਉਂਕਿ ਪੈਰ ਦੇ ਪੈਰ ਤੋਂ ਲੈ ਕੇ ਸਿਰ ਤੱਕ ਘੱਟੋ ਘੱਟ ਚਾਲੀ ਪੰਜਾਹ ਜਿਹੜੇ ਸੀ ਉਹ ਜ਼ਖਮ ਸੀਗੇ। ਕਹਿੰਦੇ ਇਹਨਾਂ ਨੂੰ ਉੱਥੇ ਦਿਖਾ ਲਓ, ਕੋਈ ਵਿੱਚ ਪੀਸ ਨਾ ਰਹਿ ਗਿਆ ਹੋਏ ਪੱਥਰ ਦਾ, ਉਹ ਚੈੱਕ ਕਰਾ ਲਓ। ਫਿਰ ਅਸੀਂ ਇਹਨਾਂ ਨੂੰ ਬੱਬਰੀ ਲੈ ਗਏ, ਉੱਥੇ ਹੀ ਪਰਚੀ ਬਣੀ ਜਾ ਕੇ ਐਮਰਜੈਂਸੀ 'ਚ। ਉਹਨਾਂ ਨੇ ਵੀ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਕੀਤਾ ਕਰਕੇ ਤੇ ਡਰਿਪ ਲਾਈ ਹੈ, ਦਵਾਈ ਵਗੈਰਾ ਉੱਥੇ ਵੀ ਦਿੱਤੀ, ਇੱਥੇ ਵੀ ਦਿੱਤੀ। ਉਹਦੇ ਬਾਅਦ ਅਸੀਂ ਰਾਤੀ ਸਾਢੇ ਗਿਆਰਾਂ ਪੌਣੇ ਬਾਰਾਂ ਘਰ ਲੈ ਆਏ ਹਾਂ।
ਕੀ ਲੱਗਦਾ?
ਸਾਢੇ ਕੁ ਸੱਤ ਕੁ ਵਜੇ, ਸੱਤ ਪੌਣੇ ਪੌਣੇ ਅੱਠ, ਅਨੂ ਹੈ, ਅਨੂ ਹੈ।
ਕੀ ਕੀ ਗੱਲਬਾਤ ਹੋਈ?
ਪੌਣੇ ਅੱਠ ਕੁ ਵਜੇ ਨਾਲ ਅਸੀਂ ਜਾਂਦੇ ਪਏ ਸੀ ਸਕੂਟਰੀ ਤੇ ਤਿੰਨੇ ਜਾਣੇ, ਤੇ ਉੱਥੇ ਇਹਦੇ ਨਾਲ ਚਿੰਗਿਆੜੀ ਜੀ ਦਿਖੀ ਹੈ ਮੈਨੂੰ, ਤੇ ਉੱਥੇ ਇੱਕਦਮ ਧਮਾਕਾ ਐਡੀ ਜ਼ੋਰ ਦੀ ਹੋਇਆ ਨਾ, ਅਸੀਂ ਇੱਕ ਦੂਜੇ ਦੇ ਦੇਖਣੇ। ਦੀਦੀ ਕਹਿੰਦੀ ਮੇਰੇ ਸਿਰ ਤੇ ਕੁਛ ਵੱਜ ਗਿਆ, ਮੈਂ ਵੀ ਕਿਹਾ ਮੇਰੇ ਸਿਰ ਤੇ ਵੀ ਕੁਛ ਵੱਜਿਆ, ਤੇ ਮੇਰੇ ਘਰ ਵਾਲਾ ਕਹਿੰਦਾ ਮੈਂ ਮੇਰੀ ਅੱਖ ਦੇ ਉੱਤੇ ਕੁਛ ਵੱਜਿਆ। ਤੇ ਅਸੀਂ ਕਿਹਾ ਸਕੂਟਰੀ ਰੋਕੋ ਰੋਕੋ ਰੋਕੋ, ਤੇ ਉਧਰਲੇ ਪਾਸੇ ਥਾਣੇ ਦੇ ਸਾਹਮਣੇ ਇੱਕ ਜਨਾਨੀ ਵੀ ਡਿੱਗੀ ਏ, ਤੇ ਉਸ ਕਰਕੇ ਫਿਰ ਅਸੀਂ ਇੱਕ ਦੂਜੇ ਨੂੰ ਵੇਖਣ ਲੱਗ ਪਏ ਹਾਂ ਤੇ ਉੱਥੇ ਫਿਰ ਇਹਨਾਂ ਦੀ ਅੱਖ ਜਦੋਂ ਦੇਖੀ ਤੇ ਖੂਨੋ ਖੂਨ ਹੋ ਗਈ। ਫਿਰ ਸ਼ੋਰ ਲਾ ਕੇ ਉਹਨਾਂ ਨੂੰ ਦਿੱਤਾ ਹਸਪੀਟਲ ਹਸਪੀਟਲ ਲੈ ਕੇ ਗਏ ਆ ਤੇ ਮੇਰੇ ਵੀ ਇੱਥੇ ਲੱਗੀ ਹੈ।
ਜਦੋਂ ਧਮਾਕਾ ਹੋਇਆ ਉਦੋਂ ਕੀ ਵੇਖਿਆ ਆਲੇ ਦੁਆਲੇ ਤੁਸੀਂ?
ਆਲੇ ਦੁਆਲੇ ਕੁਛ ਨਹੀਂ ਲੱਭਾ ਹੈਗਾ, ਸਿਰਫ ਇਹ ਇੱਕ ਚਿੰਗਿਆੜੀ ਮੈਂ ਵੇਖੀ ਏ, ਹੋਰ ਕੁਛ ਨਹੀਂ। ਬੜੀ ਜ਼ੋਰ ਦੀ ਧਮਾਕੇ ਦੀ ਆਵਾਜ਼ ਆਈ ਹੈ।
ਤੁਹਾਨੂੰ ਕੌਣ ਲੈ ਕੇ ਆਇਆ ਘਰ?
ਅਸੀਂ ਅਮ, ਉਹ ਲੈ ਕੇ ਮੇਰੇ ਜੇਠ ਹੀ ਆ ਲੱਗਦੇ ਨੇ, ਉਹ ਲੈ ਕੇ ਆਏ ਸੀ।
ਨੇੜੇ ਕੋਈ ਟਰੱਕ ਵਗੈਰਾ ਸੀਗਾ?
ਨਹੀਂ, ਮੈਂ ਨਹੀਂ ਵੇਖਿਆ।
ਜਿੱਦਾਂ ਪੁਲਿਸ ਕਹਿੰਦੀ ਵੀ ਟਰੱਕ ਦਾ ਟਾਇਰ ਫਟਿਆ, ਲੱਗਦਾ ਟਰੱਕ ਦਾ ਫਟਿਆ?
ਨਹੀਂ। ਨਹੀਂ ਨਹੀਂ।
ਕਿੰਨੇ ਕੁ ਵਜੇ ਦੀ ਘਟਨਾ?
ਇਹ ਅੱਠ ਪੌਣੇ ਅੱਠ ਕੁ ਵਜੇ ਦੀ ਏ ਐਸਾ।
ਜਿਨ੍ਹਾਂ ਦੇ ਜਿਹੜੇ ਅੱਖ ਸੱਟ ਲੱਗੀ ਉਹ ਕਿੱਥੇ ਨੇ ਹੁਣ?
ਉਹ ਉਹ ਚੰਡੀਗੜ੍ਹ ਲੈ ਕੇ ਗਏ ਨੇ, ਚੰਡੀਗੜ੍ਹ ਲੈ ਕੇ ਗਏ ਨੇ।
ਉਹ ਕੀ ਲੱਗਦੇ ਸੀ
ਕਿੱਥੇ ਕਿੱਥੇ ਲੈ ਗਏ ਕਿੱਥੇ ਕਿੱਥੇ ਲੈ ਗਏ ਸੀ ਪਹਿਲਾਂ ਉਹਨੂੰ?
ਮੇਰੇ ਹਸਬੰਡ ਨੇ। ਪਹਿਲਾਂ ਢਿੱਲੋਂ ਦੇ ਲੈ ਕੇ ਗਏ, ਫਿਰ ਉੱਥੇ ਅਮ, ਦੀਨਾ ਕੇਡੀ ਨੇ ਕੇਡੀ ਦੇ ਲੈ ਕੇ ਗਏ ਆ ਤੇ ਹੁਣ ਹੁਣ ਚੰਡੀਗੜ੍ਹ ਲੈ ਕੇ ਗਏ ਪੀਜੀ ਦੇ।
ਪਰ ਜ਼ਿਆਦਾ ਹਾਲਤ ਮਾੜੀ ਸੀ?
ਹਾਂਜੀ।
ਉਹਨਾਂ ਦੇ ਕਿੱਥੇ ਸੱਟ ਲੱਗੀ ਹੈ?
ਮੈਂ- ਉਹਨਾਂ ਦੀ ਅੱਖ ਤੇ ਲੱਗੀ ਏ।
ਹੂੰ।
ਉਹ ਤੇ ਖੂਨ
ਹੋਰ ਵੀ ਤੇ ਲੱਗੀ ਕੰਕਰ?
ਮੇਰੇ ਇੱਥੇ ਲੱਗੀ ਆ।
ਤੁਹਾਡੇ ਪਰਿਵਾਰ ਚ ਕੌਣ ਕੌਣ ਜ਼ਖਮੀ ਹੋਇਆ?
ਮੇਰੇ ਇਹ ਦੀ ਦੇ ਲਗਾ ਲੱਗ ਗਈ ਗੁੱਜੀਆਂ।
ਤੁਹਾਡੀ ਵੀ ਲੱਗੀ ਹੈ?
ਹਾਂਜੀ।
ਹਸਬੰਡ, ਤੁਹਾਡੇ ਹਸਬੰਡ ਦੇ ਵੀ?
ਹਾਂਜੀ।
ਧਮਾਕਾ ਕਿੰਨਾ ਕੁ ਜ਼ਬਰਦਸਤ ਸੀਗਾ?
ਬੜਾ ਜ਼ਬਰਦਸਤ ਸੀ, ਬੜੀ ਦੂਰ ਤੱਕ ਗਏ।
ਲੱਗੇ ਆਈ ਨਾ ਆਵਾਜ਼।
ਹੂੰ।
ਬੜੀ ਜ਼ੋਰ ਤੱਕ ਗਏ।
ਮਾਈਕ ਲਾਓ ਉੱਧਰ।